ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਕੱਲ ਮੋਗਾ ਪੁਲਿਸ ਨੇ ਦੀ ਟੀਮਾਂ ਨੇ ਕੁਝ ਅਚੀਵਮੈਂਟਸ ਹਾਸਿਲ ਕੀਤੀ ਹੈ। ਉਹਦੇ ਬਾਰੇ ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਥਾਣਾ ਸਮਾਲਸਰ ਦੇ ਪਿੰਡ ਪਲੂਰ ਦੇ ਵਿੱਚ ਇੱਕ ਇਨਸੀਡੈਂਟ ਪਰਸੋਂ ਸ਼ਾਮ ਨੂੰ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਦੁਕਾਨਦਾਰ ਦੀ ਕੁੱਟਮਾਰ ਕਰਕੇ ਉਹ ਤੋਂ ਪੈਸੇ ਖੋਏ ਗਏ ਸੀ। ਉਹਦੇ ਸੰਬੰਧੀ ਛੇ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ। ਉਹਦੀ ਤਫਤੀਸ਼ ਦੇ ਸੰਬੰਧ 'ਚ ਐਸਐਚਓ ਸਮਾਲਸਰ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ਡ ਪਿੰਡ ਦੇ ਨੇੜੇ ਹੀ ਕੋਈ ਦੁਬਾਰਾ ਵਾਰਦਾਤ ਕਰਨ ਦੀ ਅੰਜਾਮ ਫਿਰਾਕ 'ਚ ਹੈਗੇ ਨੇ ਤੇ ਉੱਥੇ ਇਕੱਠੇ ਹੋਏ ਨੇ। ਤੁਰੰਤ ਐਕਸ਼ਨ ਕਰਦਿਆਂ ਐਸਐਚਓ ਸਮਾਲਸਰ ਦੀ ਟੀਮ ਮੌਕੇ ਤੇ ਪਹੁੰਚੀ। ਉਹਨਾਂ ਨੇ ਪੁਲਿਸ ਟੀਮ ਨੂੰ ਵੇਖ ਕੇ ਓਪਨ ਫਾਇਰ ਕਰਤਾ। ਜਵਾਬੀ ਕਾਰਵਾਈ ਜਦੋਂ ਐਸਐਚਓ ਸਾਹਿਬ ਦੀ ਟੀਮ ਵੱਲੋਂ ਕੀਤੀ ਗਈ, ਇੱਕ ਅਕਿਊਜ਼ਡ ਦੀ ਥਾਈ ਦੇ ਵਿੱਚ ਗੋਲੀ ਵੱਜ ਗਈ। ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ। ਉੱਥੇ ਉਹਦੀ ਕੰਡੀਸ਼ਨ ਠੀਕ ਹੈਗੀ ਹੈ, ਉੱਥੇ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਇਹਦੇ ਵਿੱਚ ਟੋਟਲ ਛੇ ਅਕਿਊਜ਼ਡ ਹੈਗੇ ਸੀ, ਜਿਹਦੇ ਵਿੱਚੋਂ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਸੀ। ਬਾਕੀ ਜਿਹੜੇ ਨੇ ਉਹ ਮੌਕੇ ਦਾ ਫਾਇਦਾ ਉਠਾ ਕੇ ਭੱਜ ਗਏ। ਉਹਨਾਂ ਨੂੰ ਵੀ ਅਰੈਸਟ ਕਰਨ ਲਈ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਲੱਗੀਆਂ ਹੋਈਆਂ ਹੈ। ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ। ਇਹਦੇ ਵਿੱਚ ਟੋਟਲ ਛੇ ਅਕਿਊਜ਼ਡ ਨੇ। ਇਹਨਾਂ ਦੇ ਪਹਿਲਾਂ ਵੀ ਐਫ ਆਈ ਆਰ ਰਜਿਸਟਰ ਹੈਗੀਆਂ ਨੇ। ਇੱਕ ਅਕਿਊਜ਼ਡ ਤੇ ਪਹਿਲਾਂ ਨੌ ਮੁਕੱਦਮੇ ਦਰਜ ਨੇ, ਇੱਕ ਤੇ ਦੋ, ਤੀਜੇ ਦੇ ਤੇ ਚੌਥੇ ਦੇ ਜਿਹੜੇ ਅਕਿਊਜ਼ਡ ਫੜੇ ਗਏ ਉਹਨਾਂ ਤੇ ਪਹਿਲਾਂ ਇੱਕ ਇੱਕ ਮਾਮਲਾ ਦਰਜ ਹੈ। ਤੇ ਇੱਕ ਹਰਪ੍ਰੀਤ ਸਿੰਘ ਉਰਫ ਹੈਪੀ, ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਉਹ ਤੇ ਦੋ ਮੁਕੱਦਮੇ ਦਰਜ ਨੇ। ਇੱਕ ਇਹਨਾਂ ਦੇ ਨਾਲ ਰੋਸ਼ਨ ਸਿੰਘ ਸੀ, ਉਹ ਤੇ ਪਹਿਲਾਂ ਪੰਦਰਾਂ ਮੁਕੱਦਮੇ ਮਰਡਰ ਤੇ ਲੁੱਟ ਖੋਹ ਦੇ ਦਰਜ ਹੈਗੇ ਨੇ। ਆ ਸਾਰਾ ਆਪਰੇਸ਼ਨ ਐਸਪੀ ਹੈੱਡਕੁਆਟਰ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਹੋਇਆ ਸੀ, ਜਿਹਦੇ ਵਿੱਚ ਸਮਾਲਸਰ ਥਾਣੇ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ। ਹਾਂਜੀ, ਇਹ ਉੱਥੋਂ ਵਾਰਦਾਤ ਕਰਕੇ ਭੱਜ ਗਏ ਸੀ, ਪਰ ਜਦੋਂ ਦੁਬਾਰਾ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀ ਥਾਣੇ ਦੀ ਟੀਮ ਨੂੰ ਕਿ ਦੁਬਾਰਾ ਉਸੇ ਏਰੀਆ ਦੇ ਵਿੱਚ ਕੋਈ ਹੋਰ ਵਾਰਦਾਤ ਕਰਨ ਦੀ ਅੰਜਾਮ 'ਚ ਹੈਗੇ ਨੇ, ਤੇ ਉੱਥੇ ਜਦੋਂ ਇਹ ਬਲੂਰ ਤੋਂ ਔਲਖ ਨੂੰ ਡਰੇਨ ਉੱਥੇ ਬਣੀ ਹੋਈ ਹੈ, ਉਹ ਕੱਚਾ ਰਸਤਾ ਜਾਂਦਾ ਹੈ, ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤੇ ਉੱਥੇ ਆ ਸਾਰਾ ਜਿਹੜਾ ਘਟਨਾ ਹੈ ਆ ਵਾਪਰੀ ਹੈ। ਇਹ ਸਾਰੇ ਆਪਸ 'ਚ ਪਹਿਲਾਂ ਤੋਂ ਹੀ ਜਾਣਕਾਰ ਹੈਗੇ ਨੇ, ਯਾਰ ਦੋਸਤ ਹੈਗੇ ਨੇ। ਬਾਕੀ ਜਿਹੜੇ ਹੋਰ ਅਕਿਊਜ਼ਡ ਹੈ, ਉਹ ਉਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ। ਸਾਰੀ ਗੱਲ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗੀ। ਉਹਨਾਂ ਕੋਲ ਵੀ ਵੈਪਨ ਹੈਗੇ ਸੀ। ਇਹਦਾ ਵੈਪਨ ਮੌਕੇ ਤੋਂ ਇੱਕ ਬੱਤੀ ਬੋਰ ਦਾ ਬਰਾਮਦ ਹੋ ਗਿਆ ਲਾਈਵ ਰਾਉਂਡਸ ਦੇ ਨਾਲ। ਬਾਕੀਆਂ ਕੋਲ ਜਿਹੜੇ ਵੈਪਨ ਸੀ, ਉਹਨਾਂ ਦੇ ਕੋਲ ਵੀ ਵੈਪਨ ਹੈਗੇ ਸੀ। ਉਹ ਸਾਰਾ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ। ਕੋਈ ਨਾਮੀ ਗੈਂਗਸਟਰ ਦੇ ਨਾਲ ਹਜੇ ਤੱਕ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ। ਫਿਰ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਪੁਲਿਸ ਰਿਮਾਂਡ ਦੇ ਵਿੱਚ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਕੇ ਸਾਰਾ ਕਲੀਅਰ ਹੋ ਜਾਊਗਾ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਕੱਲ ਮੋਗਾ ਪੁਲਿਸ ਨੇ ਦੀ ਟੀਮਾਂ ਨੇ ਕੁਝ ਅਚੀਵਮੈਂਟਸ ਹਾਸਿਲ ਕੀਤੀ ਹੈ। ਉਹਦੇ ਬਾਰੇ ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਥਾਣਾ ਸਮਾਲਸਰ ਦੇ ਪਿੰਡ ਪਲੂਰ ਦੇ ਵਿੱਚ ਇੱਕ ਇਨਸੀਡੈਂਟ ਪਰਸੋਂ ਸ਼ਾਮ ਨੂੰ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਦੁਕਾਨਦਾਰ ਦੀ ਕੁੱਟਮਾਰ ਕਰਕੇ ਉਹ ਤੋਂ ਪੈਸੇ ਖੋਏ ਗਏ ਸੀ। ਉਹਦੇ ਸੰਬੰਧੀ ਛੇ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ। ਉਹਦੀ ਤਫਤੀਸ਼ ਦੇ ਸੰਬੰਧ 'ਚ ਐਸਐਚਓ ਸਮਾਲਸਰ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ਡ ਪਿੰਡ ਦੇ ਨੇੜੇ ਹੀ ਕੋਈ ਦੁਬਾਰਾ ਵਾਰਦਾਤ ਕਰਨ ਦੀ ਅੰਜਾਮ ਫਿਰਾਕ 'ਚ ਹੈਗੇ ਨੇ ਤੇ ਉੱਥੇ ਇਕੱਠੇ ਹੋਏ ਨੇ। ਤੁਰੰਤ ਐਕਸ਼ਨ ਕਰਦਿਆਂ ਐਸਐਚਓ ਸਮਾਲਸਰ ਦੀ ਟੀਮ ਮੌਕੇ ਤੇ ਪਹੁੰਚੀ। ਉਹਨਾਂ ਨੇ ਪੁਲਿਸ ਟੀਮ ਨੂੰ ਵੇਖ ਕੇ ਓਪਨ ਫਾਇਰ ਕਰਤਾ। ਜਵਾਬੀ ਕਾਰਵਾਈ ਜਦੋਂ ਐਸਐਚਓ ਸਾਹਿਬ ਦੀ ਟੀਮ ਵੱਲੋਂ ਕੀਤੀ ਗਈ, ਇੱਕ ਅਕਿਊਜ਼ਡ ਦੀ ਥਾਈ ਦੇ ਵਿੱਚ ਗੋਲੀ ਵੱਜ ਗਈ। ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ। ਉੱਥੇ ਉਹਦੀ ਕੰਡੀਸ਼ਨ ਠੀਕ ਹੈਗੀ ਹੈ, ਉੱਥੇ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਇਹਦੇ ਵਿੱਚ ਟੋਟਲ ਛੇ ਅਕਿਊਜ਼ਡ ਹੈਗੇ ਸੀ, ਜਿਹਦੇ ਵਿੱਚੋਂ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਸੀ। ਬਾਕੀ ਜਿਹੜੇ ਨੇ ਉਹ ਮੌਕੇ ਦਾ ਫਾਇਦਾ ਉਠਾ ਕੇ ਭੱਜ ਗਏ। ਉਹਨਾਂ ਨੂੰ ਵੀ ਅਰੈਸਟ ਕਰਨ ਲਈ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਲੱਗੀਆਂ ਹੋਈਆਂ ਹੈ। ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ। ਇਹਦੇ ਵਿੱਚ ਟੋਟਲ ਛੇ ਅਕਿਊਜ਼ਡ ਨੇ। ਇਹਨਾਂ ਦੇ ਪਹਿਲਾਂ ਵੀ ਐਫ ਆਈ ਆਰ ਰਜਿਸਟਰ ਹੈਗੀਆਂ ਨੇ। ਇੱਕ ਅਕਿਊਜ਼ਡ ਤੇ ਪਹਿਲਾਂ ਨੌ ਮੁਕੱਦਮੇ ਦਰਜ ਨੇ, ਇੱਕ ਤੇ ਦੋ, ਤੀਜੇ ਦੇ ਤੇ ਚੌਥੇ ਦੇ ਜਿਹੜੇ ਅਕਿਊਜ਼ਡ ਫੜੇ ਗਏ ਉਹਨਾਂ ਤੇ ਪਹਿਲਾਂ ਇੱਕ ਇੱਕ ਮਾਮਲਾ ਦਰਜ ਹੈ। ਤੇ ਇੱਕ ਹਰਪ੍ਰੀਤ ਸਿੰਘ ਉਰਫ ਹੈਪੀ, ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਉਹ ਤੇ ਦੋ ਮੁਕੱਦਮੇ ਦਰਜ ਨੇ। ਇੱਕ ਇਹਨਾਂ ਦੇ ਨਾਲ ਰੋਸ਼ਨ ਸਿੰਘ ਸੀ, ਉਹ ਤੇ ਪਹਿਲਾਂ ਪੰਦਰਾਂ ਮੁਕੱਦਮੇ ਮਰਡਰ ਤੇ ਲੁੱਟ ਖੋਹ ਦੇ ਦਰਜ ਹੈਗੇ ਨੇ। ਆ ਸਾਰਾ ਆਪਰੇਸ਼ਨ ਐਸਪੀ ਹੈੱਡਕੁਆਟਰ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਹੋਇਆ ਸੀ, ਜਿਹਦੇ ਵਿੱਚ ਸਮਾਲਸਰ ਥਾਣੇ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ। ਹਾਂਜੀ, ਇਹ ਉੱਥੋਂ ਵਾਰਦਾਤ ਕਰਕੇ ਭੱਜ ਗਏ ਸੀ, ਪਰ ਜਦੋਂ ਦੁਬਾਰਾ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀ ਥਾਣੇ ਦੀ ਟੀਮ ਨੂੰ ਕਿ ਦੁਬਾਰਾ ਉਸੇ ਏਰੀਆ ਦੇ ਵਿੱਚ ਕੋਈ ਹੋਰ ਵਾਰਦਾਤ ਕਰਨ ਦੀ ਅੰਜਾਮ 'ਚ ਹੈਗੇ ਨੇ, ਤੇ ਉੱਥੇ ਜਦੋਂ ਇਹ ਬਲੂਰ ਤੋਂ ਔਲਖ ਨੂੰ ਡਰੇਨ ਉੱਥੇ ਬਣੀ ਹੋਈ ਹੈ, ਉਹ ਕੱਚਾ ਰਸਤਾ ਜਾਂਦਾ ਹੈ, ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤੇ ਉੱਥੇ ਆ ਸਾਰਾ ਜਿਹੜਾ ਘਟਨਾ ਹੈ ਆ ਵਾਪਰੀ ਹੈ। ਇਹ ਸਾਰੇ ਆਪਸ 'ਚ ਪਹਿਲਾਂ ਤੋਂ ਹੀ ਜਾਣਕਾਰ ਹੈਗੇ ਨੇ, ਯਾਰ ਦੋਸਤ ਹੈਗੇ ਨੇ। ਬਾਕੀ ਜਿਹੜੇ ਹੋਰ ਅਕਿਊਜ਼ਡ ਹੈ, ਉਹ ਉਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ। ਸਾਰੀ ਗੱਲ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗੀ। ਉਹਨਾਂ ਕੋਲ ਵੀ ਵੈਪਨ ਹੈਗੇ ਸੀ। ਇਹਦਾ ਵੈਪਨ ਮੌਕੇ ਤੋਂ ਇੱਕ ਬੱਤੀ ਬੋਰ ਦਾ ਬਰਾਮਦ ਹੋ ਗਿਆ ਲਾਈਵ ਰਾਉਂਡਸ ਦੇ ਨਾਲ। ਬਾਕੀਆਂ ਕੋਲ ਜਿਹੜੇ ਵੈਪਨ ਸੀ, ਉਹਨਾਂ ਦੇ ਕੋਲ ਵੀ ਵੈਪਨ ਹੈਗੇ ਸੀ। ਉਹ ਸਾਰਾ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ। ਕੋਈ ਨਾਮੀ ਗੈਂਗਸਟਰ ਦੇ ਨਾਲ ਹਜੇ ਤੱਕ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ, ਫਿਰ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਪੁਲਿਸ ਰਿਮਾਂਡ ਦੇ ਵਿੱਚ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਕੇ ਸਾਰਾ ਕਲੀਅਰ ਹੋ ਜਾਊਗਾ।